ਨਜ਼ਾਰੇ ਲੈ ਰਹੇ ਆ, ਟਾਰਗੇਟ ਪੂਰੇ ਆ, ਕੋਟਾ ਫੁੱਲ ਆ ਤੁਹਾਡਾ, ਤੁਸੀਂ ਦੱਬਦੇ ਆ ਕਿਤੇ। ਹੋਰ ਸੁਣਾਓ ਜੀ?
ਬਸ ਠੀਕ ਹੈ ਜੀ, ਤੁਸੀਂ ਸੁਣਾਓ ਕੀ ਹਾਲ ਹੈ?
ਠੀਕ ਠਾਕ ਹੋ ਅੰਕਲ? ਹੋਰ ਸੁਣਾਓ?
ਵਧੀਆ।
ਐਨ ਵਧੀਆ।
ਲੈ ਜਾ ਇੱਕ ਤਾਂ ਹੀ ਤਾਂ ਤੈਨੂੰ
ਲਓ ਭਾਈ ਮਿੰਦਰੋ ਮਿੱਤਰੋ, MAHINDRA ਵਾਲਿਆਂ ਦੇ ਆਏ ਆ ਹੈਂ। ਹੋਰ ਜੀ ਸੋਢੀ ਸਾਹਿਬ, ਮਾਰ ਰਹੇ ਆ ਧੁੱਪ?
ਠੀਕ ਹੈ ਜੀ, ਵਧੀਆ। ਹਾਂਜੀ।
ਠੀਕ ਹੈ, ਹੋਰ ਸੁਣਾਓ?
ਵਧੀਆ।
ਵਧੀਆ ਹੋ ਰਿਹਾ ਕੋਟਾ?
ਐਨ ਨਵਾਂ ਸਾਲ ਵਧੀਆ ਜੀ, ਐਨ ਠੀਕ ਠਾਕ ਹੈ।
ਨਵਾਂ ਸਾਲ ਕਿਵੇਂ ਚੜਿਆ? ਪਹਿਲੇ ਨੰਬਰ ਤੇ ਰਹੀ MAHINDRA ਪਿਛਲੇ ਦਸੰਬਰ ਚ।
ਬਿਲਕੁਲ।
6000 ਪਤਾ ਨਹੀਂ 8000 ਟਰੈਕਟਰ ਪਿਛਲੇ ਸਾਲ ਨਾਲੋਂ ਵੱਧ ਸੇਲ ਕਰ ਗਈ ਹੈ।
ਬਸ ਠੀਕ ਵਧੀਆ, ਵਧੀਆ ਵਿਕਿਆ ਟਰੈਕਟਰ, CRD ਵਿਕਿਆ ਆਪਣਾ ਜ਼ਿਆਦਾ।
ਵਧੀਆ ਵੀ ਕਹਿੰਦਾ
ਵਧੀਆ ਵਿਕਿਆ ਹੈ ਨਾ ਜੀ?
ਹਾਂਜੀ।
ਕਿਹੜੇ ਟਰੈਕਟਰ ਦੀ ਜ਼ਿਆਦਾਤਰ ਸੇਲ ਚੱਲ ਰਹੀ ਹੈ?
ਆ PS 605 ਇੱਕ 655।
ਇੱਕ PS ਹੋ ਗਿਆ, ਇੱਕ CRD ਹੋ ਗਿਆ, ਦੋਨੇ ਵਿਕੇ 655, ਇੱਕ ਆ PS 605।
ਅੱਛਾ ਪੀ ਆ ਇਹ ਆਓ ਫਿਰ ਇਹ ਸਾਦੇ ਚ ਆ ਜਾਂਦਾ, ਉਹ ਦੂਆ ਸੀ ਹੈ 605 PS ਸਾਦੇ ਚ ਆ ਗਿਆ, ਦੂਆ 655 ਸੀ ਆ।
ਹਾਂ, ਉਹ ਦੂਜਾ ਸਾਦੇ ਚ ਆ 605।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
CRD ਆ। ਦੋ ਟਰੈਕਟਰ ਜ਼ਿਆਦਾ ਵੀ।
ਹਾਂ, ਇਹ ਜ਼ਿਆਦਾ ਵਿਕਦਾ ਹੈ ਨਾ। ਹੋਰ?
ਬਸ ਠੀਕ ਹੈ ਜੀ, ਤੁਸੀਂ ਸੁਣਾਓ?
ਠੀਕ ਠਾਕ, ਐਨ ਵਧੀਆ, ਦੱਬੀ ਜਾਂਦੇ ਕੰਮ। ਉਹ ਮੇਰੀ ਲਾਈਟ ਤਾਂ ਮੰਗਾ ਦਿਓ।
ਲਾਈਟ ਮੰਗਾ ਦਿੰਦੇ ਜੀ।
ਮੈਂ ਲਾਈਟ ਕਰਕੇ ਆਇਆ ਸਪੈਸ਼ਲ ਅੱਜ।
ਲਾਈਟ ਮੰਗਾ ਦਿੰਦੇ ਕੋਈ ਨੀ, ਮਿਲ ਜੂਗੀ। ਉਹ ਤੇਰੇ ਡੈਡੀ ਨਾਲ ਹੋ ਗਈ ਸੀ ਗੱਲ।
ਮਾਂ ਵੀ ਤੁਸੀਂ ਐ ਤਾਂ ਲੋਟ ਆਉਣਾ ਨਹੀਂ, ਫਿਰ ਮੈਂ ਵੀਡੀਓ ਬਣਾਉਣਾ ਹੁਣ। ਕਿਆ ਕਹਿੰਦੇ ਤੁਹਾਡੇ ਸਾਹਿਬ?
855।
855। ਤੁਹਾਨੂੰ ਕਿਹਨੇ ਦੱਸਿਆ?
ਉਹ ਪਤਾ ਲੱਗਦਾ।
ਇਹ ਝੂਠ ਬੋਲਦੇ ਆ, ਝੂਠ ਬੋਲਦੇ ਆ।
855।
ਲਾਣੇਦਾਰ ਕਹਿ ਗਿਆ ਉਦੋਂ ਉਰੇ, ਕਹਿੰਦਾ 855 ਹੀ ਆਊਗਾ ਇੱਕ
ਕਿਆ ਕਹਿ ਗਏ ਜੀ? ਨਹੀਂ, ਨਾਲੇ ਮੈਨੂੰ ਪਤਾ ਲੱਗਿਆ ਤਾਂ ਵੀ ਸਵਰਾਜ ਦੀ ਏਜੰਸੀ ਲੈ ਰਹੇ ਹੋ ਹੁਣ ਤੁਸੀਂ।
ਨਾ ਨਾ, ਲੇਟ ਹੋ ਗਏ ਅਸੀਂ, ਲੇਟ ਹੋ ਗਏ ਨਾ ਜੀ,
ਬਾਈ ਜੀ ਫੜੋ।
ਹੈ
ਲੇਟ ਹੋ ਗਏ।
ਲਓ ਜੀ ਫੜੋ।
ਲੈ ਯਾਰ, ਨਹੀਂ ਆ ਨਹੀਂ, ਮੈਂ ਕੁਝ ਨਹੀਂ ਖਾਣਾ, ਮੈਂ ਖਾ ਪੀ ਕੇ ਮੇਰਾ ਫੁੱਲ ਐਨ ਕੋਟਾ।
ਉਹ ਨਾ, ਆਏ ਨਾ ਕਰੋ।
ਉਹ ਨਹੀਂ ਮੰਨਿਆ ਕਰੋ।
ਨਹੀਂ, ਨਾ ਨਾ, ਕੋਈ ਨਹੀਂ, ਕੋਈ ਨਹੀਂ, ਫੜੋ।
ਨਹੀਂ ਨਹੀਂ ਨਹੀਂ, ਉਧਰ ਦੋ ਗੱਗੀ ਉਹਨਾਂ ਨੂੰ ਦੋ, ਕੋਈ ਗੱਲ ਨਹੀਂ, ਲੈ ਲੈਣਾ, ਕੋਈ ਨਹੀਂ ਬਾਅਦ ਚ।
ਮੈਡਮ ਦੋ
ਹੋਰ ਤੁਹਾਨੂੰ ਯਾਰ ਪਹਿਲਾਂ ਖੇਤ
ਹੋਰ ਅੱਧੇ ਅੱਧੇ
ਫੜੋ ਜਾਂਦਾ।
ਗੱਲਾਂ ਪਹੁੰਚ ਜਾਂਦੀਆਂ ਤੁਹਾਡੇ ਕੋਲ, ਚੱਕਰ ਕੀ ਹੈ?
ਫੜੋ ਤੁਸੀਂ, ਲਓ।
ਹੈਗਾ ਕੀ
ਲਿਆ
ਮੇਰੀ ਗੱਲ ਸੁਣੋ,
ਤੁਹਾਡੇ ਕੋਲ?
ਲਾਣੇਦਾਰ ਨਾਲ ਆਣੀ ਕਾਹਦੀ ਆ ਫਿਰ?
ਪਲੇਟ ਲਿਆ ਤੇ
ਨਹੀਂ ਫਿਰ ਤੁਸੀਂ ਤੁਹਾਡੀ ਸਾਹਿਬ ਤੁਸੀਂ ਤਾਂ ਖਾਓ ਤੁਸੀਂ।
ਆ ਲਓ, ਫੜੋ ਫੜੋ। ਉਹ ਨਹੀਂ, ਤੁਸੀਂ ਲਓ ਤਾਂ ਸਹੀ।
ਨਹੀਂ ਤੂੰ ਲੈ ਨਹੀਂ ਪਹਿਲਾਂ ਮੈਂ ਸ਼ੁਰੂ ਕਰ।
ਉਹ ਮੈਂ ਲਿਆਉਣਾ ਹੋਰ, ਮੈਂ ਲਿਆਉਣਾ ਹੋਰ, ਤੁਸੀਂ ਲਓ।
ਬਈ ਮਿੱਤਰੋ, ਇੱਥੇ ਹੁਣ ਚੱਕਰ ਐ ਪੈ ਗਿਆ, ਹੁਣ ਇਹਨਾਂ ਨੂੰ ਪਤਾ ਲੱਗ ਗਿਆ ਵੀ 855 ਹੈ ਅੰਕਲ।
ਮੈਡਮ ਜੀ, ਇੱਕ ਇੱਕ ਦੇ ਲਓ।
ਮੈਂ ਤਾਂ ਆਇਆ ਤਾਂ ਉਹਦੇ ਲਾਈਟ ਆਰਡਰ ਕਰਨ ਵਾਸਤੇ, ਮੈਂ ਵੀ ਉਹ ਮਗਰਾੜ ਦੀ ਨਾ ਆਪਣੀ ਦੀ ਟਰੈਕਟਰ ਦੀ ਨੋਵੋ ਦੀ ਲਾਈਟ ਗਿਰੀ ਵੀ ਆ।
ਲਾਣੇਦਾਰ ਦੱਸ ਗਿਆ ਤਾ ਸਾਨੂੰ,
ਠੀਕ ਹੈ, ਕੀ ਕਹਾਂਗੇ ਜੀ ਹੋਰ?
ਕਹਿੰਦਾ 855 ਲੈਣਾ ਜੀ।
ਵੀ ਹੁਣ ਨਹੀਂ ਨੋਵੋ ਲੈਣਾ ਹੈ। ਨਹੀਂ ਨਹੀਂ ਨਹੀਂ, ਮਤਾ ਮੈਂ ਆਪਾਂ ਨੇ ਪਾਉਣਾ ਹੀ, ਮਤਾ ਇੰਨੀ ਸੌਖਾ ਜਿਹਾ ਨਹੀਂ ਪੈਂਦਾ ਹੈਗਾ। ਹਾਂ ਹਾਂ ਹਾਂ। ਉਹ ਚੰਨੀ ਬਾਈ ਆ ਜਾ, ਆ ਜਾ, ਨਹੀਂ 855 ਕਢਾ ਲੈਣਾ ਫਿਰ। ਆ ਜਾ ਫਟਾਫਟ ਆ ਜਾ, ਹੁਣ ਤੱਕ ਕੁੱਟ ਕੁੱਟ ਖਲਾਉਂਦੇ ਆ ਯਾਰ ਹੈ।
ਕਢਾ ਦਿਓ ਮੈਡਮ, ਆ ਪਲੇਟ ਦੇ ਦਿਓ ਮੈਡਮ ਜੀ।
ਹਾਂ ਨਾ ਥੋੜਾ ਜਿਹਾ ਕੱਢਣਾ ਇਹਦੇ ਚੋਂ।
ਨਾ ਇਹ ਚ ਕੱਢ ਦੇ।
ਹਾਂ ਹਾਂ, ਨਵੇਂ ਸਾਲ ਤੇ ਹੁਣ ਆਇਆ ਮਾੜਾ ਮੋਟਾ ਰੇਟਾਂ 'ਚ ਫਰਕ ਕੋ ਉੱਥੇ ਹੀ ਖੜਾ ਹੈ?
ਆਹ ਤਾਂ ਉਹੀ ਆ, ਉਹੀ ਆ।
ਅੱਛਾ, ਮਾਰਚ ਦੇ ਬਾਅਦ ਹੁੰਦੀ ਹੁੰਦੀ ਹੈ ਫਿਰ ਅਪਡੇਟ, ਮਾਰਚ ਦੇ ਬਾਅਦ ਅਪ੍ਰੈਲ 'ਚ।
ਆ ਭਾਈ ਚੰਨੀ ਆ, ਕਹਿੰਦੇ ਚੰਨੀ ਇਹ ਸਰਵਿਸਾਂ ਕਰਦਾ ਟਰੈਕਟਰ ਦੀਆਂ। ਹੋਰ ਚੰਨੀ ਬਾਈ?
ਬਸ ਠੀਕ ਹੈ ਜੀ, ਵਧੀਆ ਜੀ।
ਠੀਕ ਹੈ। ਕੀ ਕਰਕੇ ਸਾਰੇ ਪੱਟੀ ਬੈਠਾ ਜਗਾੜ ਜਿਆਦਾ?
ਹਾਂਜੀ, ਬਸ ਇਹ ਸਰਵਿਸ ਕਰ ਰਹਾ ਤਾ ਜੀ।
ਅੱਛਾ।
ਤੇ ਬਾਕੀ ਆਹ ਆਪਣੇ ਟੈਪਟਾਂ ਮਿਲਾਉਣੀਆਂ, ਏਅਰ ਕੂਲਰ ਦਾ ਜੈਨ ਪਾਉਣਾ।
ਠੀਕ ਹੈ, ਹਾਂ ਬਹੁਤ ਵਧੀਆ।
ਹਾਂਜੀ, ਬਾਕੀ ਮਾੜਾ ਮੋਟਾ ਪੰਪ ਪੰਪ ਦਾ ਦੇਖਾਂਗੇ ਕਿਵੇਂ, ਡੀਜ਼ਲ ਕਹਿੰਦੇ ਜ਼ਿਆਦਾ ਕਰਦਾ, ਐਡਜਸਟਮੈਂਟ ਜੀ ਕਰਾਂਗੇ।
ਇਹ ਆਪਾਂ ਆਪਣੇ ਵਾਲੇ ਨੂੰ ਇੱਕ ਨੂੰ ਟਰਬੋ ਲਾ ਲਈਏ ਕਿ ਨਾ ਲਾਈਏ?
ਕਿਹੜੇ ਨੂੰ?
555 ਪਾਵਰ ਪਲੱਸ ਨੂੰ, ਬੜੇ ਨੂੰ।
ਲਾ ਲਓ,
ਤੁਸੀਂ ਉਹ ਲਾ ਦੂੰਗੇ ਉਰੇ?
ਅਸੀਂ ਵੀ ਲਾ ਦਾਂਗੇ।
ਊਂ ਤਾਂ ਨਹੀਂ ਆਪਾਂ ਪੰਪ ਪੰਪ ਨਾਲ ਛੇੜਛਾੜ ਕਰਨੀ ਕੋਈ?
ਨਹੀਂ ਨਹੀਂ, ਪੰਪ ਨਾਲ ਕੋਈ ਛੇੜਛਾੜ ਨਹੀਂ, ਕੰਪਨੀ ਦੇ ਬਸ ਉੱਦਾਂ ਹੀ ਆ ਜਿਵੇਂ ਕੱਟਾ ਆਊਗਾ।
ਬਸ ਕੰਪਨੀ ਦੀ ਉਹ ਲਾਉਣੀ ਆਪਾਂ ਨੇ। ਸੀਟੀ ਜੀ ਮਾਰਨ ਲੱਗ ਜੂਗਾ ਮਾੜੀ ਜੀ?
ਹਾਂ, ਲੱਗ ਜੂਗਾ, ਲੱਗ ਜੂਗਾ।
ਸੀਟੀ ਲੱਗ ਜੂ ਮਾਰਨ ਨਾ।
ਸਿੱਧੇ
655 ਵਾਲੀ ਲਈਏ, ਕਿਹੜੀ ਲੱਗਣੀ ਹੈ?
6 ਇੱਕੋ ਆ ਤਕਰੀਬਨ।
ਅੱਛਾ, ਇੱਕੋ ਹੈ।
605 555 ਇੱਕੋ ਆ। 6 ਹਾਂ, ਪਊਗਾ ਡੀਜ਼ਲ, ਫਰਕ ਦਾ ਹੀ ਪਊਗਾ।
ਊਂ ਜਾਨ ਬਾਜੂ ਕਿ ਪਊ ਮਾੜਾ ਮੋਟਾ ਪਊਗਾ ਫਰਕ? ਅੱਛਾ, ਡੀਜ਼ਲ ਵੀ ਘੱਟ ਖਾਊਗਾ।
ਡੀਜ਼ਲ ਨਾ ਮਾਤਰ ਘੱਟ ਜੂਗਾ।
ਅੱਛਾ, ਨਾ ਮਾਤਰ ਘੱਟ ਜੂਗਾ। ਚਲੋ ਦੇਖਦੇ ਆ ਫਿਰ। ਉਹਦੇ ਨਾਲ ਦਾ ਆਪਣੇ ਕੋਲ ਉਹ ਪਾਵਰ ਪਲੱਸ ਉਹਦੇ ਨਾਲ ਦਾ।
ਡੀਜ਼ਲ ਹਾਂ ਹਾਂ, ਪਾਵਰ ਪਲੱਸ ਉਹ 16 ਟਾਇਰ ਦੇਖੇ ਦੇਖੇ।
ਹਾਂ ਹਾਂ, ਉਹ 16 ਦੇ ਟਾਇਰਾਂ 'ਚ। ਹੂੰ ਠੀਕ ਹੈ ਚੰਨੀ, ਓਕੇ ਬਾਈ, ਠੀਕ ਹੈ,
ਠੀਕ ਹੈ ਜੀ, ਓਕੇ।
ਚੰਗਾ ਜੀ, ਓਕੇ।
ਇਹ ਚਾਬੀ ਇੱਕੇ ਦੀ ਬਸ, ਹੁਣ ਅਖੀਰਲੀ ਹੋਣੀ ਇਹਦੇ ਕੋਲ।
ਕੀ ਗੱਲ, ਸਿਹਤਾਂ ਡਾਊਨ ਹੋ ਗਈਆਂ ਅੱਜ? ਹੂੰ, ਕੱਲ ਵਾਲੇ ਮਸਾਲਿਆਂ ਨੇ ਕੰਮ ਕਰਿਆ ਇਹ।
ਹਾਂ ਹਾਂ ਹਾਂ, ਮਸਾਲੇ ਨਹੀਂ ਕਰਿਆ।
ਮੈਨੂੰ ਭਾਗਾ ਚ ਪਤਾ ਕੀ ਕਹਿੰਦਾ ਸਵੇਰੇ? ਕਹਿੰਦਾ ਵਧੀਆ ਕਿਤੇ ਤੂੰ ਨਹੀਂ ਗਿਆ। ਕਹਿੰਦਾ ਮੈਂ ਕੀ ਚੱਕਰ? ਕਹਿੰਦਾ ਮਸਾਲੇ ਤੇ, ਕਹਿੰਦਾ ਬੰਦੇ ਦੋ ਢਿੱਲੇ ਹੋ ਗਏ ਆਪਣੇ ਘਰ 'ਚ।
ਮੈਂ ਵੀ ਥੋੜਾ ਜਿਹਾ ਉਹੀ ਤਾਂ ਫਰੈਸ਼, ਮੈਂ ਰੋਟੀ ਘੱਟ ਖਾ ਕੇ ਆਇਆ, ਦੋ ਕੁ ਖਾਧੀਆਂ।
ਰੋਟੀ ਉਹ ਫਿਰ ਜਿਹੜੇ ਜ਼ਿਆਦਾ ਮਸਾਲੇ ਵੀ ਪਵਾ ਲੈਂਦੇ ਨਾ ਸਬਜ਼ੀਆਂ 'ਚ ਆਪਣੇ ਨੂੰ।
ਆਪਾਂ ਕਹਿਣਾ ਉਹਨੂੰ ਵੀ ਮਸਾਲੇ ਘੱਟ ਰੱਖੀ ਯਾਰ, ਵਿਆਹ ਪ੍ਰੋਗਰਾਮ ਆਉਂਦੀ ਆ।
ਹਾਂ, ਮਸਾਲੇ ਹਨਾ। ਹੂੰ, ਬਿਮਾਰ ਹੋ ਗਿਆ ਜਦੋਂ ਬੰਦਿਆਂ ਨੂੰ ਉਲਟੀਆਂ ਲੱਗ ਗਈਆਂ ਅੱਜ।
ਉਦਣ ਹੋਰ ਵੀ ਪਿੰਡ 'ਚ ਵਿਆਹ ਤਾਂ ਇੱਕ ਡਾਕਟਰ ਦੱਸਦਾ ਤਾਂ, ਕਹਿੰਦਾ 50 ਬੰਦੇ ਬਿਮਾਰ ਹੋ ਗਏ।
ਹੂੰ, ਉਹ ਬਈ ਮਸਾਲੇ ਬਹੁਤ ਤਰ੍ਹਾਂ ਦੇ ਹੋ ਗਏ, ਮਸਾਲੇ ਬਹੁਤ ਤਰ੍ਹਾਂ ਦੇ ਹੋ ਗਏ।
ਨਾ ਕਹਿ ਕੇ ਗਿਆ ਉਹ,
ਹੂੰ,
ਨਹੀਂ ਕਹਿ ਕੇ ਗਿਆ ਉਰੇ ਯਾਰ।
ਹੋਰ ਸੁਣਾ, ਠੀਕ ਹੈ ਤੂੰ?
ਫੌਜੀ ਪੁੱਛੀ ਫੌਜੀ। ਹਾਂ ਬਸ ਠੀਕ ਆ,
ਸਿਹਤਾਂ ਕਿਵੇਂ ਆ? ਚੜ੍ਹਦੀ ਕਲਾ ਹੈ ਨਾ? ਚਲੋ ਵਧੀਆ ਗੱਲ ਹੈ।
ਚੱਲੀ ਜਾਂਦਾ ਕੰਮ।
ਮਸਾਲੇ ਤਾਂ ਠੀਕ ਤੇ ਥੋੜੀ ਜਿਹੀ ਰੋਟੀ ਨੀ ਮੈਨੂੰ ਠੀਕ ਲੱਗੀ।
ਚੱਲ ਕੋਈ ਨਹੀਂ, ਹੋ ਜਾਂਦਾ ਹੁੰਦਾ।
ਚੱਲ ਕੁਛ ਵੀ ਲਾ ਲਾ ਹੁਣ ਖਾਣਾ ਪੀਣਾ।
ਹੋਰ ਫੀਡ ਕਰਾ ਲੈਂਦੀ ਜੀ ਅੱਜ?
ਹਾਂ, ਠੀਕ ਕਰਾ ਲੈਂਦੇ।
ਠੀਕ ਹੈ।
ਅੱਜ ਮੈਂ ਸਾਨੂੰ ਦਵਾ
ਹੂੰ, ਨਾ ਬਸ ਕੋਈ ਨਹੀਂ, ਲੋ ਭਰ ਲਓ ਦੋ ਦੋ। ਪੰਡ ਨਾਲ ਦੀ ਨਾਲ ਚੜਾਈ ਜਾਂਦੇ ਇੱਕ ਇੱਕ ਤੀਆ ਚੱਲ ਪਿਆ ਗੁੱਪ ਹਨਾ। ਸਾਰਿਆਂ ਚ ਇੱਧਰਲੀ ਸਾਈਡ ਤੇ ਹੀ ਪਿਆ ਵਾ ਪਾਣੀ ਹਨਾ, ਸਾਹਮਣੇ ਇੱਧਰ ਨੂੰ।
ਹਾਂ ਜੀ ਹਾਂ, ਇੱਧਰ ਹੀ
ਹੂੰ, ਉਹ ਤਾਂ ਚੱਕਿਆ ਜਾਊਗਾ ਹੀ ਪਰਾਂ ਵਾਲਾ, ਉਹ ਵਾਲਾ ਉਹ ਚੱਕਿਆ ਜਾਊ, ਆ ਵੀ ਲਵੇ ਲੱਗ ਜਾਣਾ ਮੈਂ ਕਹਿੰਦਾ ਹਨਾ। ਨਾ ਹਾਂ, ਪਰ ਹਾਲੇ ਤਾਂ ਪੰਡਾ ਪੰਡਾ ਹੀ ਰਹਿ ਗਈਆਂ ਬਸ, ਹੁਣ ਤਾਂ ਭਰ ਗਿਆ। 50 ਕਿਲੋ ਹੋ ਜਾਂਦਾ ਪੰਡ ਚ ਕਿ ਘੱਟ ਰਹਿੰਦਾ ਥੋੜਾ ਜਿਹਾ? ਹੋ ਜਾਂਦੀ ਹੈ ਨਾ। ਹੋਰ ਸੁਣਾਓ, ਠੀਕ ਠਾਕ ਜੀ? ਹੋਈ ਕੁਛ ਰੇਟ ਚ ਹਲਚਲ ਕੋ ਉੱਥੇ ਖੜਾ ਸਾਰੇ ਪਾਸੇ ਉਹੀ ਕੁਛ ਆ ਹਨਾ। ਹੂੰ, ਚਲ ਅੱਜ ਮੌਸਮ ਠੀਕ ਹੈ, ਇੰਨੀ ਜ਼ਿਆਦਾ ਧੁੱਪ ਜੀ ਕਰਕੇ ਮਾੜਾ ਸਹਾਰਾ ਫਿਰ ਵੀ।
ਹਵਾ ਬਹੁਤ ਆ ਗਈ।
ਹਵਾ ਚੱਲਦੀ ਹੈ ਤੇਜ਼। ਹਾਂ,
ਆ ਯਾਰ ਹੋ ਗਈ ਨਹੀਂ ਗਿਰ ਗਈ ਚਾਹ।
ਵਾ ਘੰਟਾ ਕੁ ਲੱਗ ਜੂ। ਉੱਪਰ ਤਾਂ ਡੱਬਾ ਤਾਂ ਸਾਰਾ ਭਰ ਗਿਆ ਹਨਾ, ਬਸ ਪੰਡਾ ਪੰਡਾ ਰਹਿ ਗਈਆਂ ਹੁਣ। ਬਸ ਠੀਕ ਹੈ, ਠੀਕ ਹੈ, ਕਰ ਲਓ ਬਸ। ਥੈਲਾ ਕਰ ਇਹਦਾ ਪਾ ਕੇ ਆਇਆ ਵਾ ਫਿਰ ਉੱਥੇ ਹੀ ਉਦਣ ਵਾਲੀ ਉਹ ਜਗ੍ਹਾ ਉਸੇ ਕੰਡੇ ਪਰ। ਬਸ ਠੀਕ ਹੈ, ਚਲੋ ਭਾਂਡੇ ਲੈ ਜਾਵਾਂ। ਉਦਣ ਫਿਰ ਕਿਹੜੀ ਜਗ੍ਹਾ ਗਈ ਜੀ ਟਰਾਲੀ ਪਰਸੋਂ ਵਾਲੀ?
ਕੱਲ ਉੱਥੇ ਬੂਥਗੜ੍ਹ ਲੱਗੀ
ਅੱਛਾ, ਬੂਥ ਖੜਾ
ਦੇਖੀ,
ਸੁਣਿਆ ਮੈਂ।
ਬੂਥਗੜ੍ਹ ਇਹ ਸਿਸਮਾ ਰੋਡ ਤੇ ਹੈ।
ਅੱਛਾ, ਸ਼ੀਸ਼ਮਾ ਰੋਡ, ਉਹ ਕਰਾਲੀ ਤੋਂ ਉਧਰ। ਠੀਕ ਹੈ, ਠੀਕ ਹੈ, ਸਿੱਧਾ ਟੋਲ ਟੈਕਸ ਵਾਲਾ।
ਹਾਂ ਹਾਂ ਹਾਂ।
ਠੀਕ ਹੈ, ਠੀਕ ਹੈ, ਠੀਕ ਹੈ। ਫਿਰ ਤੁਸੀਂ ਫਿਰ ਲਾਂਡਰਾਂ ਤੋਂ ਮੁੜੇ?
ਆ ਗੋਦਰੇਜ ਵਾਲੀ ਲਾਈਟਾਂ ਨਹੀਂ, ਉਹ ਤੋਂ ਸਿੱਧਾ ਪਲਹੇੜੀ ਰੋਡ ਗਿਆ, ਵਿੱਚ ਰੋਡ ਗਿਆ, ਉਹ ਸਿੱਧਾ ਸਿਸਮਾ ਰੋਡ ਤੇ ਜਾ ਕੇ ਨਿਕਲੇ।
ਹਾਂ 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 ਹਾਂ, ਅੱਛਾ ਅੱਛਾ, ਠੀਕ ਹੈ, ਉਧਰ ਨੂੰ ਹੋ ਗਏ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਕੰਡੇ ਤੇ ਚੜ ਗਿਆ ਟਰੈਕਟਰ। ਠੀਕ ਠਾਕ ਜੀ, ਸਾਲੀ ਠੰਡ ਹੋ ਗਈ ਖਾਸੀ।
ਹਾਂਜੀ ਹਾਂਜੀ, ਠੰਡ ਹੋ ਗਈ ਬਸ ਠੀਕ ਨਾ।
ਵਧਿਆ ਮਾੜਾ ਮੋਟਾ ਕਿ ਨਹੀਂ?
ਅੱਜ ਤਾਂ ਸਮਾਂ ਦੀ ਘਟਾ ਦੀ ਸਹੁਰਿਆਂ ਨੇ 2 ਕੁਇੰਟਲ ਹੀ, 71 ਕੁਇੰਟਲ ਕੰਡਾ ਦੇ ਗਿਆ ਹੁਣ ਤਾਂ ਕੋਈ ਨਹੀਂ, ਫਿਰ ਨਹੀਂ ਨਹੀਂ ਫਿਰ ਯਾਰ ਉਰੇ ਆਉਣ ਦਾ ਕਿਆ ਫਾਇਦਾ ਫਿਰ।
ਅੱਛਾ, ਨਾ ਬਸ ਕੋਈ ਨਹੀਂ। ਅੱਛਾ, ਠੀਕ ਹੈ, ਠੀਕ ਹੈ। ਕਿੱਥੇ ਗਿਆ? ਹਾਂ, 123.60 ਦਾ ਹੋਇਆ ਹਨਾ।
ਇੱਧਰ 55 ਕਰਤਾ ਤਾਂ ਬਾਈ ਨੇ, ਚਲ ਕੋਈ ਗੱਲ
ਠੀਕ ਹੈ।
ਠੀਕ ਹੈ ਵੀਰ। ਪਰਸੋਂ ਨੂੰ ਨਾ ਇੱਕ
ਹਾਂ, 123.55 ਵਾ, ਕੋਈ ਨਹੀਂ, ਚਲੋ ਤਾਂ ਕੋਈ ਚੱਕਰ ਨਹੀਂ, ਕੋਈ ਗੱਲ ਨਹੀਂ।
ਆਪਾਂ ਪਰਸੋਂ ਨਾ ਇੱਕ ਗੇੜਾ ਮੈਂ ਅੰਕਲ ਨੂੰ ਦੱਸਿਆ।
ਤੇ ਅੱਜ ਵਾਲੇ ਹੋ ਗਏ ਜੀ 71 ਕੁਇੰਟਲ 5 ਕਿਲੋ ਤੇ 280 ਦੇ ਰੇਟ ਨਾਲ ਚੱਲ ਰਹੀ ਜੀ ਆਪਣੀ ਤੂੜੀ। ਸੋ ਠੀਕ ਹੈ ਜੀ, ਓਕੇ।
ਹਾਂ, ਲੋਹੜੀ ਨੂੰ ਪਾਰਟੀ ਰੱਖ ਲਿਓ ਫਿਰ, ਬਾਅਦ ਚ ਆਉਂਗੇ ਹੁਣ ਲੋਕ।
ਹਾਂ ਹਾਂ, ਜਰੂਰ ਜਰੂਰ, ਲੋਹੜੀ ਟਪਾ ਕੇ ਆਉਂਗੇ। ਬਸ ਬਸ, ਫਿਰ ਤਾਂ ਠੀਕ ਆ। ਉਹ ਲੋਹੜੀ ਵਾਲੇ ਦਿਨ ਵੀ ਆਇਆ ਜਰੂਰ। ਹਾਂ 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 ਹਾਂ। ਬਾਈ ਮਿਹਨਤ ਬਹੁਤ ਹੈ, ਬਹੁਤ ਮਿਹਨਤ ਹੈ। ਤੂੜੀ ਵਾਲੇ ਕੰਮ 'ਚ ਤਾਂ ਹੱਡ ਤੋੜਵੀਂ ਮਿਹਨਤ ਹੈ। ਬੜਾ ਢੀਠ ਬੰਦਿਆਂ ਦਾ ਕੰਮ ਹੈ ਜੀ ਇਹ। ਇਹਦੀ ਭਰਾਈ ਬਹੁਤੀ ਔਖੀ ਹੈ। ਸੋ ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ। ਅੱਜ ਦਾ ਬਲੌਗ ਇੱਥੇ ਤੱਕ ਸੀ। ਸੋ ਸਰਹੰਦ ਆ ਕੇ ਕੰਡਾ ਕਰਾਇਆ ਜੀ। ਸੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ।